ਆਜਾ ਜੀ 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 ਜ 哎，把东西放一会儿。 ਇਹੀ ਇੱਕ ਵਿੱਚ ਵੀ ਪਿਆ ਰਿਹਾ ਨਹੀਂ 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 ਇਹ ਜਿਹੜਾ ਜਿਹੜਾ ਚੋਣ ਚੀਜ਼ ਆ ਰਿਹਾ ਇਹ ਇਹ ਮਟੀਰੀਅਲ ਜਿਹੜਾ ਹੈ ਜੀ ਇਹ ਕੋਲੋਂ ਪੁੱਛੋ ਜੀ ਇਹ ਤੋਂ ਜਿਆਦਾ ਨਹੀਂ 10 15 ਦੀਆਂ ਬੋਰੀਆਂ ਹੋਰੀਆਂ ਹੋਣਗੀਆਂ ਪੱਟਰ ਵੱਡਾ ਕੇ ਛੋਟਾ ਕੋ ਜਿਹੜੇ ਉਹ ਜਾਲੇ ਦੇ ਵਿੱਚ ਬੰਨ ਗਏ ਫਿਰ ਸੁਠਣਾ ਤੇ ਜਾਲਾ ਹਾਂ ਹਾਂ ਜੀ ਦੱਸੋ ਇਹ ਸਰ ਪੱਥਰ ਆ ਗਿਆ ਇੱਥੇ ਮੈਂ ਜੰਬੋ ਪੱਥਰ ਭਾਰੀ ਬਹੁਤਾ ਜਨੇ ਨਾ ਜੀ ਜਿੰਨਾ ਨੇੜੇ ਵਿੱਚ ਤੁਗਾ ਉਹਨਾਂ ਮੈਨੂੰ ਥੋਖਾ ਭਰਨਾ ਜੀ ਭਰ ਕੇ ਡੰਕ ਕਰਨਾ ਸੀ ਦੋ ਬੰਲੀਆਂ ਰੱਖੀਆਂ ਉਹਦੇ ਰੱਖ ਪਾ ਕੇ ਵੱਡਾ ਬੋਰੇ ਪੈ ਵੱਡੇ ਬੋਰੇ ਪੱਥਰ ਕਿੰਨੇ ਆਣਗੇ ਪੱਥਰ ਦਾ ਪਾਲ ਭਰਿਆ ਜਾਣਾ ਬਹੁਤ ਭਰੇ ਜਾਣਾ ਠੀਕ ਹੈ ਠੀਕ ਉਹ ਸਰ ਦੋ ਬੰਲੀਆਂ ਰੱਖ ਕੇ ਨਾ ਜਿੰਨਾ ਜਿਸ ਪੱਥਰ ਜਾਊਗਾ ਨਾ ਉਹ ਚੱਕਰਾਂ ਸੁੱਖਾ ਆ ਜਾਊਗਾ ਤਾਂ ਕੀ ਕਰਾ ਰਿਹਾ ਮੈਂ ਥੋੜਾ ਜਿੰਨਾ ਕਰਾ ਰਿਹਾ ਮੈਂ ਵੀਰ ਜੀ ਨੀਵਾਂ ਨੀਵਾਂ ਜੀ ਜਿਆਦਾ ਅੱਗੇ ਲਾਵਾਂਗੇ ਔਰ ਇਹਦੀ ਥੋੜੀ ਚੰਗਾ ਬੈਗ ਔਰ ਹੋਰ ਬੈਗ ਜੇਕਰ ਸੁਧਾਰਨ ਲਈ ਜੰਬੋ ਬੈਗ ਲਿਆਓ ਭਰਿਆ ਸ਼ੁਰੂ ਕਰੀਏ ਨੀ ਨਾ ਥੱਲੇ ਆਦਮਾ ਥੱਲੇ ਬਾਲ ਅਕਲਵਾਨ ਤੁਹ ਲਾ ਆਪਣੀਆਂ ਫੌਜਾਂ ਨਾਲ ਇਹ ਪੂਰੀ ਫੌਜ ਲਾ ਕੇ ਆਪਣੇ ਕਮਲ ਸਾਰੇ ਲੱਗੋ ਨਾਲ ਹੋ ਕੇ ਨਾ ਜਿੰਦੇ ਜੇ ਦੇਖੋ ਜਿਹੜਾ ਬੰਦਾ ਤੇ ਇੱਥੇ ਆਇਆ ਦਾ ਦਰਸ਼ਨ ਕਰਨ ਲਈ ਉਹਨੂੰ ਭੇਜੋ ਬਾਹਰ ਨਾ ਤੇਰਾ ਕੋਈ ਕੰਮ ਨਹੀਂ ਬਾਕੀ ਮੁੰਡੇ ਸਾਰੇ ਕੰਮ ਤੇ ਲਾਓ ਹੈ ਪੂਰੀ ਲਾ ਕੇ ਮੈਰੀ ਹਾਂਜੀ ਸਰ ਲਾਓ ਲਾਓ ਚਲੋ ਪੁਰੀ ਮੈਂ ਵੀ ਲੈ ਕੇ ਆਇਆ ਹਾਂ ਬਸ ਠੀਕ ਹੈ ਇਹ ਤੇ ਖੜਨ ਦਾ ਕਾਈ ਫਾਇਦਾ ਜੋ ਕੰਮ ਨਹੀਂ ਥੋੜਾ ਜਿਹਾ ਟਰੈਕ ਦੇ ਨਾਮ ਤੇ ਅੱਗੇ ਨਾ ਹੋ ਜਾ ਜੀ ਕਿ ਭੇਦੋ ਉੱਤਰਿਆ ਹਾਂ ਆਪਕ ਸੰਦੀਪ ਦਾ ਨਾਮ ਆ ਸੰਦੀਪ ਦਾ ਆ ਬਗਨ ਅ ਅਪਾ ਸਰਜ ਕੇ ਟੀ ਦਾ ਕੰਮ ਕਰ ਰਹੇ ਉਹ ਚੋਕਰ ਵਰਗਾ ਕਿਤੇ ਫੋਰੀ ਲੋਭੇ ਨਹੀਂ ਆਈ ਬੁੱਢੇ ਬੰਦੇ ਪਰ ਇਹਦਾ ਸੋਸ ਉਹ ਦੂਸਰੇ ਬੈਗ ਬਾਨੇਗਾ ਸੁਟਾ ਜਣਾ ਜਾਲੇ ਚ ਬਚਾ ਕਰਨਾ ਇਹਦੀ ਤੇ ਉਹਨਾਂ ਆਪਾਂ ਸਪਰਾ ਚ ਹਾਂ ਉਹੀ ਜੀ ਸਰ ਜਿਹੜਾ ਜਾਲਾ ਮਿਲਿਆ ਨਾ ਕਿ ਜਾਲਾ ਬਚਾ ਨਹੀਂ ਬੰਦੇ ਕਿਥੇ ਲਾ ਕੇ ਕਰੀ ਉੱਥੋਂ ਸੁਟੀ ਫਿਰ ਪੈਸਾ ਅਸੂਬਾ ਸਾਹਿਬ ਇਹਦੇ ਚ ਕੀ ਮਿੱਟੀ ਹੈ ਥੋਰੀਆਂ ਮਿੱਟੀ ਆ ਮਿੱਟੀ ਵਾਲੀਆਂ ਇਹ ਟਿਕੜ ਨਹੀਂ ਐ ਤੋਂ ਬਿੜਾ ਨਹੀਂ ਸਰ ਆਪਾਂ ਪਹਿਲਾਂ ਪਹਿਲਾਂ ਗੱਟ ਕਾ ਆ ਰਿਹਾ ਗੱਟ ਕਾ ਗੱਟ ਕਾ ਆ ਰਿਹਾ ਗੱਟ ਕਾ ਆਪਾਂ ਵੱਡੇ ਜੰਬੋ ਬੈਗਸ ਪਾ ਕੇ ਉਹ ਸੁਟਾਂਗੇ ਚਲੂ ਘਟਕਾ ਹਾਂਜੀ ਓਕੇ ਤੁਹਾਨੂੰ ਫੋਨ ਬਿਚੇ ਆ ਗਿਆ ਅੱਗੇ ਡੈਕ ਆ ਗਿਆ ਆਪਣਾ ਘਲਾਟਾ ਐ ਦਾ ਜੰਪੋ ਬੈਗ ਆ ਗਏ ਪਾਈਦੇ ਹੋਏ 2.5 ਮੀਟਰ ਬਾਈ ਮੀਟਰ ਉਹਦੇ ਉੱਪਰ ਫੇਰਾ ਸੁੱਟੋਗੇ ਅੱਛਾ ਬੰਨਾ ਜੰਪੋ ਬੈਗ ਸਰ ਜਿੱਥੇ ਗਿਰ ਗਿਆ ਨਾ ਜੀ ਉਥੇ ਸਕਾਵਿੰਗ ਨਹੀਂ ਹੋਣੀ ਆ ਜਿਹੜਾ ਵੱਡਾ ਬੈਗ ਹੈ ਦੇ ਵਿੱਚ ਕਿੰਨੇ ਬੈਗ ਨੇ ਚਲੂ ਸਾਡੇ ਕੋਲ 250 ਬੈਗ ਆ ਗਏ ਜੀ ਇਹ ਹੋਰ ਆ ਜੂਗਾ ਸਰ ਹੋਰ ਮੰਗਾ ਲਾਂਗੇ ਕੋਈ ਦਿੱਕਤ ਨਹੀਂ ਹਟਾ ਮੰਗਾ ਲਾਂਗੇ ਆਪਾਂ ਨਹੀਂ ਕਿਉਂ ਚੋਕ ਕਰ ਰਹਾ ਕਿ ਆਣਾ ਤੇ ਸਾਬ ਕਰਦੇ ਕਿ ਰੋਪੀ ਦਾ ਨੰਬਰ ਸਾਈਡ ਤੇ ਹੋਣੀ ਚਾਹੀਦੀ ਆ। ਆਪਾਂ ਦਾ ਨੰਬਰ 962 ਹੈ। 962 ਹੈ। ਡੀ ਐਫਓ ਘਰੇ ਸਾਨੂੰ ਦਿੱਕਤ ਹੋ ਗਈ। 962 ਭਾਜੀ 962 ਹੈ ਨਾ। ਤਾਰੂ ਜਿੱਦੜੀ ਓਟ ਆ ਜੀ ਆ ਉਹਨੂੰ ਤੋੜੀਏ ਸੋਰਾ ਦੇ ਵਿੱਚੋਂ। ਠੀਕ ਹੈ ਸਰ। ਤੂੰ ਦੱਸ ਦੇ। ਠੀਕ ਹੈ ਸਰ। ਦੇਖਿਆ ਨਾ ਹਾਂ ਹਾਂ ਦੇਖਿਆ ਮੈਂ ਸਭ ਕੰਮ ਚੱਲ ਪਿਆ ਸਿਰਫ ਚੱਲੀਏ ਤਾਂ ਚੱਲੀਏ ਆਜਾ। ਚਾਰ ਜੀ ਇਹ ਪੋਰਟ ਠੀਕ ਇਹਨੂੰ ਪਰਾਉ ਨਾਲ ਹੋਵੇ। ਅੱਜ ਥੋੜਾ ਜਨਾ ਉੱਧ ਜਾ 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 ਇਹ ਲੋਰਡ ਅਕੀ ਲੇਕਸ਼ਨ ਜਾਇਂ ਮਤ